ਜਿਤ ਹੋਇਆ ਸੰਗੀ ਪਾਸ। ਗੁਰ ਦਾਤਾ ਤਾਰ ਹੈ ਮਾਗੋ ਨਾਨਕ ਵਾਸ। ਸ੍ਰੀ ਕ੍ਰਿਸ਼ਨ ਮੇਰ ਪ੍ਰਭ ਮੈਂ ਮਨ ਤਨ ਵਡੜੀ ਆਸ।
ਇਹ ਬੀ ਐਸ ਐਫ ਦਾ ਛਾਉਣੀ ਆ ਲੱਗੇ। ਤੇ ਇਹ ਪਿੰਡ ਨੌਸ਼ਹਿਰਾ ਢਾਲਾ, ਗੁਰਦੁਆਰਾ ਭਗਤ ਜਲਣ ਦਾਸ ਜੀ, ਬਹੁਤ ਪਾਵਨ ਪਵਿੱਤਰ ਸਥਾਨ ਹੈ।
ਗੁਰ ਪਾਵੇ ਸੋ ਬੇਨਤੀ ਜਨ ਨਾਨਕ ਕੀ ਅਰਦਾਸ। ਮਾਰੂ ਮਾਰੂ ਬਾਜੁੰਦਾ ਹਰ ਹਰ ਕਥਾ ਸੁਣਾਈ। ਪ੍ਰਭ ਗੁਣ ਮੰਦਰ ਹਰ ਹਿਰਦੇ ਸਮਾਈ।
ਔਰ ਹੁਣ ਆਪਾਂ ਅੰਦਰ ਵੀ ਦਰਸ਼ਨ ਕਰਾਂਗੇ ਔਰ ਇੱਥੋਂ ਦੇ ਜੋ ਇਤਿਹਾਸ ਉਹਦੇ ਬਾਰੇ ਜਾਣਕਾਰੀ ਲਵਾਂਗੇ।
ਜਪ ਹਰ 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 ਕਥਾ ਵਡ ਭਾਗੀ। ਵਡ ਭਾਗੀ ਗੁਰ ਸੇਵਿਆ।
ਆਹ ਬਿਲਕੁਲ ਹੀ ਬਾਰਡਰ ਦੇ ਕੋਲ ਹੈ। ਆ ਬਾਰਡਰ ਦੀ ਫਿਨਿਸ਼ਿੰਗ ਹੈ।
ਉਹ ਪਰਲੇ ਪਾਸੇ ਵੀ।
ਬਾਰਡਰ ਦੀ ਫਿਨਿਸ਼ਿੰਗ ਦੇ ਕੋਲ ਹੀ ਆ ਆਪਣੇ ਇਧਰ ਬੀ ਐਸ ਐਫ ਦੀਆਂ ਹੈਗੀ ਪੋਸਟ। ਇਹਦੇ ਅਗਲੇ ਬੰਨੇ ਉਹ ਜਿਹੜੀ ਸਾਹਮਣੇ ਦਿਖਦੀ ਪੋਸਟ, ਇਹ ਪਾਕਿਸਤਾਨ ਦੀ ਹੈ। ਆਹ ਜਿਹੜੀ ਪੋਸਟ ਦਿਖਣੀ ਪਾਕਿਸਤਾਨ ਦੀ ਹੈ। ਇਹ ਬਿਲਕੁਲ ਤਾਰ ਆ। ਇਹਦੇ ਅਗਲੇ ਬੰਨੇ ਪਿੰਡ ਹੈ, ਥੋੜ੍ਹਾ ਦੂਰ ਦਿਖਣ ਡਿਆ, ਥੋੜ੍ਹਾ ਥੋੜ੍ਹਾ ਦਿਖਦਾ ਉਹ ਪਿੰਡ ਅਗਲੇ ਬੰਨੇ ਪਾਕਿਸਤਾਨ ਦਾ ਪਿੰਡ ਹੈ। ਆਹ ਉਹ ਪਾਣੀ ਵਾਲੀ ਟੈਂਕੀ ਆ ਜਾਂ ਹੋਰ ਜੋ ਵੀ ਕੁਝ ਦਿਖਣ ਡਿਆ ਨਗਰ ਪਿੰਡ। ਇਹ ਬਿਲਕੁਲ ਬਾਰਡਰ ਦੇ ਕੋਲ ਆ ਪਿੰਡ ਨੌਸ਼ਹਿਰਾ ਢਾਲਾ। ਇਹ ਨੌਸ਼ਹਿਰਾ ਢਾਲਾ ਬਿਲਕੁਲ ਬਾਰਡਰ ਦੇ ਉੱਤੇ ਗੁਰਦੁਆਰਾ ਭਾਈ ਭਗਤ ਬਾਬਾ ਜਲਣ ਦਾਸ ਜੀ ਮਹਾਰਾਜ, ਬਹੁਤ ਬੰਦਗੀ ਵਾਲੀ ਰੂਹ ਹੈ ਔਰ ਵਿਸਾਖੀ ਤੇ ਬਹੁਤ ਵੱਡੇ ਪੱਧਰ ਤੇ ਮੇਲਾ ਲੱਗਦਾ ਹੈ। ਅੱਜ ਇਸ ਸਥਾਨ ਦੇ ਦਰਸ਼ਨ ਕਰਨ ਵਾਸਤੇ ਆਏ ਸਾਂ। ਸੋ ਪਿਆਰੀ ਸਾਧ ਸੰਗਤ, ਇਹ ਹੈ ਜੰਡ ਦਾ ਦਰਖਤ ਜੋ ਬਾਬਾ ਜੀ ਦੇ ਵੇਲੇ ਦਾ ਹੈ। ਬਹੁਤ ਸਾਰੇ ਸੰਗਤਾਂ ਨੂੰ ਪਤਾ ਨਹੀਂ ਹੁੰਦਾ ਕਿ ਜੰਡ ਕਿਹਨੂੰ ਕਹਿੰਦੇ ਨੇ। ਇਹ ਜੰਡ ਦਾ ਦਰਖਤ ਹੈ। ਇੱਥੇ ਜੋ ਬਾਬਾ ਜੀ ਦੇ ਦਰਬਾਰ ਤੇ ਲੋਕਾਂ ਦੀਆਂ ਸੁੱਖਣਾ ਪੂਰੀਆਂ ਹੁੰਦੀਆਂ ਨੇ, ਜਿਸ ਤਰ੍ਹਾਂ ਪੁੱਤਰ ਦੀ ਦਾਤ ਬਖਸ਼ੀ ਤੇ ਲੋਕੀ ਪੰਘੂੜੇ ਚੜ੍ਹਾ ਕੇ ਜਾਂਦੇ ਨੇ। ਹਾਂਜੀ, ਇਹ ਦਰਬਾਰ ਬਾਬਾ ਭੌਰ ਸਾਹਿਬ ਦਾ ਜੀ।
ਪਹਿਲਾਂ ਉੱਥੇ ਲਾਉਂਦੇ ਫਿਰ ਉੱਥੇ ਲਾਉਂਦੇ, ਇਹਨਾਂ ਦੀ ਜਗ੍ਹਾ ਸਾਰੀ।
ਅੱਛਾ ਜੀ।
ਇਹ ਜਦੋਂ ਆ ਗਏ, ਇਹਨਾਂ ਦੀ ਡਿਊਟੀ ਬੜੀ ਸੀ, ਖੇਡਦੇ ਖੂਡਦੇ ਹੁੰਦੇ ਸੀ।
ਬਾਬਾ ਜਲਣ ਦਾਸ ਜੀ ਦੀ।
ਬਾਬਾ ਆਹੋ ਬਾ- ਇਹ ਜਿਹੜਾ ਬਾਬਾ ਭੌਰ ਸਾਹਿਬ ਜੀ ਦਾ ਦਰਬਾਰ ਹੈ।
ਅੱਛਾ ਜੀ।
ਵੀ ਇੱਥੇ ਤਾਂ ਨਾ ਦੀਵੇ ਜਗਦੇ ਨਾ, ਉੱਧਰ ਗੁਰਦੁਆਰੇ ਜੱਟ ਨਹੀਂ ਹੈਗਾ, ਇੱਥੇ ਮੇਲਾ ਵੀ ਇਹਨਾਂ ਦੇ ਲਾਉਂਦੇ ਆ ਕੁਆਲੀਆਂ ਪੂਰੀਆਂ।
ਹਾਂਜੀ ਹਾਂਜੀ ਹਾਂਜੀ।
ਇਹ ਜਦੋਂ ਛੱਡ ਕੇ ਆ ਗਏ ਤੇ ਉਹ ਰੋਂਦੇ ਸੀ ਵੀ ਇੰਨੀ ਦੋਸਤੀ ਤੇ ਤੁਸੀਂ ਆ ਕੇ ਇੱਥੇ ਆ ਕੇ ਪਏ ਗਏ। ਉਹ ਘੱਲਦੇ ਸੀ ਵੀ ਤੁਸੀਂ ਜਾਓ, ਤੁਹਾਨੂੰ ਨਹੀਂ ਅੱਡ ਤੇ ਮੇਰੇ ਕੋਲ ਨਾ ਆਓ।
ਹੂੰ।
ਉਹ ਫੇਰ ਆ ਜਾਂਦੇ ਸੀ ਤੇ ਫੇਰ ਨਹੀਂ ਰਹਿੰਦੇ, ਫੇਰ ਫੇਰ ਹਾਰ ਕੇ ਮੈਂ ਕਿਹਾ ਜਾ ਹੁਣ ਇੱਥੇ ਪਿੱਛੇ ਹੋ ਕੇ ਬਹਿ ਜਾ ਤੂੰ।
ਭੌਰ ਬਣ ਕੇ ਚਿੰਬੜ ਗਿਆ ਤਾਂ ਉਹਦਾ ਨਾਮ ਬਾਬਾ ਜੀ ਭੌਰ ਸਾਹਿਬ ਮੰਨਤਾ ਬਹੁਤ ਜ਼ਿਆਦਾ, ਮੇਲਾ ਬਹੁਤ ਲੱਗਦਾ।
ਭੌਰ ਸਾਹਿਬ ਬਣ ਗਿਆ।
ਤੇ ਅੱਜ ਦੇ ਵਾਰ ਲੋਕੀ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਦੀਵੇ ਜਗਾਉਂਦੇ ਡਿੱਬੇ 'ਚ।
ਠੀਕ ਹੈ।
ਪਹਿਲਾਂ ਉਹਨਾਂ ਨੂੰ ਮੱਥਾ ਟੇਕਦੇ ਆ।
ਠੀਕ ਹੈ।
ਫਿਰ ਇਹ ਕੁਆਲੀਆਂ ਕੁਲੀਆਂ ਸਭ ਇੱਥੇ ਲੱਗਦੀਆਂ ਤੇ ਉਸ ਤਰ੍ਹਾਂ ਸੁੱਖਾਂ ਨਾਲ ਆਪਾਂ ਨੂੰ ਆਟੋਮੈਟਿਕ ਉੱਤੇ ਮਹਾਰਾਜ ਦੀ ਭੀੜ ਹੋਵੇ ਤੇ ਉੱਤੇ ਇਹ ਕੰਮ ਹੋਵੇ।
ਹਾਂਜੀ।
ਉਹਨਾਂ ਦਾ ਪਿੱਛੋਂ ਹੁਕਮ ਹੋਇਆ ਤੇ ਹਾਂਜੀ ਹਾਂਜੀ ਵੱਖਰਾ ਬਣਿਆ।
ਤੇ ਦਰਬਾਰ ਫਿਰ ਵੱਖਰਾ ਬਣਿਆ ਇਹਨਾਂ ਦਾ। ਅੱਛਾ।
ਉਹਨਾਂ ਦੀ ਮਤਲਬ ਉਹ ਹੀ ਭਗਤੀ ਕਰਦੇ ਸੀ ਤੇ ਉਹ ਹੀ ਵਿਆਹ ਵੀ ਜਦੋਂ ਹੋ ਗਿਆ ਤੇ ਛੱਡ ਕੇ ਚਲੇ ਗਏ ਚੌਵੀ ਸਾਲ ਵਾਸਤੇ।
ਜਿਹੜੇ ਮਾਤਾ ਰਾਮ ਕੀ ਜੀ ਬਾਬਾ ਜੀ ਨਾਲ ਰਹਿੰਦੇ ਸੀ, ਉਹ ਇਸੇ ਪਿੰਡ ਦੇ ਸੀ?
ਇਸੇ ਪਿੰਡ ਦੇ, ਉਹਨਾਂ ਦਾ ਪਰਿਵਾਰ ਇੱਥੇ ਹੈਗਾ, ਚਾਚੇ ਤਾਏ ਸਭ ਕੁਛ ਹੈਗਾ ਪਰਿਵਾਰ ਉਹਨਾਂ ਦਾ ਨਾ।
ਅੱਛਾ ਜੀ। ਅੱਛਾ, ਤੇ ਬਾਬਾ ਜੀ ਦਾ ਪਿੰਡ ਜਿਹੜਾ ਬ- ਬਾਰਡਰ ਤੋਂ ਪਰੇ?
ਬਾਬਾ ਜੀ ਦਾ ਪਿੰਡ ਘਣੀਏ ਕੀ ਆ, ਪਾਕਿਸਤਾਨ 'ਚ ਰਹਿ ਗਿਆ ਪੜਾਣਾ ਲਾਗੇ।
ਘਣੀ ਹੈ ਕੀ? ਠੀਕ ਹੈ।
ਇਹ ਜਦੋਂ ਫਿਰ ਬਾਬਾ ਜੀ ਦੀ ਤੇ ਉਹਨਾਂ ਦੇ ਉਹ ਛੱਡ ਕੇ ਚਲੇ ਗਏ ਸੀ ਇਹਨਾਂ ਨੂੰ ਹਨਾ, ਜਦੋਂ ਵਿਆਹ ਵੀ ਹੋ ਗਿਆ ਛੱਡ ਕੇ ਚੌਦਾਂ ਸਾਲ ਚਲੇ ਗਏ ਸੀ।
ਹਾਂਜੀ।
ਤੇ ਪਾਣੀ ਪੂਣੀ ਉਹਨਾਂ ਦੀ ਮਾਈ ਰਾਮ ਕੀ ਦਾ ਉੱਧਰ ਖੂਹ ਲੱਗਾ, ਜ਼ੋਰ ਨਾਲ ਵਾਹਿਗੁਰੂ ਵਾਹਿਗੁਰੂ ਕਰਦੇ ਸੰਗਤਾਂ ਨੂੰ ਪਾਣੀ ਪਿਆਉਂਦੇ ਬੜੇ ਦਿਨ ਕੱਟੇ।
ਹੂੰ।
ਤੇ ਫਿਰ ਉਹਨਾਂ ਨੂੰ ਚੱਕੀ ਚੁੱਕੀ ਭਰਜਾਈਆਂ ਪਿਆਉਂਦੀਆਂ ਰਹੀਆਂ, ਤੁਹਾਨੂੰ ਪਤਾ ਜਦੋਂ ਪੇਕੇ ਘਰ ਰਹੀਏ। ਉਹਨਾਂ ਦੇ ਪਰਿਵਾਰਾਂ ਨੂੰ ਖੁਸਰਾ ਦਿੱਤਾ ਉਹਨਾਂ ਕਿ ਮਾਤਾ ਮਾਈ ਰਾਮ ਕੇ ਤੇਰਾ ਆਹ ਹਾਲ ਕੀਤਾ ਤੇ ਤੂੰ ਪੀ ਫਿਰ ਗਲਾ ਘੋਂਟ ਕੇ ਪਾ ਦੇ।
ਅੱਛਾ।
ਉਹਨਾਂ ਦਾ ਪਰਿਵਾਰ ਜਿਹੜਾ ਨਿਬੜੇ ਨੀ ਛੱਡਦਾ, ਜਵਾਨ ਹੋ ਕੇ ਤੇ ਮੁੰਡੇ ਚਲੇ ਗਏ।
ਅੱਛਾ ਅੱਛਾ।
ਤੇ ਬਾਕੀ ਇਹ ਆ ਕਿ ਮੰਨਦੇ ਉਹ ਵੀ ਬੜਾ, ਪਰ ਜਿਹੜੇ ਹੁਣ ਉਹਨਾਂ ਦੇ ਮੂੰਹੋਂ ਬਚਨ ਨਿਕਲਦੇ ਉਹ ਉਹਨਾਂ ਵੇਖ ਨਹੀਂ ਸਕੇ।
ਅੱਛਾ।
ਮਾਈ ਜੀ ਜਦੋਂ ਮਾਤਾ ਜੀ ਆਏ ਸੀ ਨਾ ਤੇ ਚੱਕੀ ਪੀਣ ਡਏ ਸੀ ਤੇ ਆਖਰੇ ਕੀ ਹਾਲ ਤੇਰਾ ਬਣਿਆ?
ਹੂੰ।
ਮੈਂ ਆਖਿਆ ਉਹਨਾਂ ਪੁੱਛਿਆ ਜਿਹਨਾਂ ਨੂੰ ਲੈ ਭਰਜਾਈਆਂ ਉਹਨਾਂ ਆਖਿਆ ਫਿਰ ਭੌਂ ਕੇ ਪੀ, ਫਿਰ ਕੋਈ ਵਿਰਲਾ ਵਾਂਝਾ ਰਹਿਣ ਦੇ, ਬਾਕੀ ਪੀ ਖਾ।
ਹੂੰ। ਅੱਛਾ।
ਬੜੇ ਫਿਰ ਮਾਤਾ ਨੂੰ ਚਾਚਾ ਤਾਇਆ ਨੂੰ
ਤੇ ਹੁਣ ਗਾਂਹ ਫਿਰ ਮੋਤਾਂ ਵੀ ਹੁੰਦੀਆਂ?
ਬੜੀਆਂ ਹੁੰਦੀਆਂ ਜੇ ਤੱਕ ਪਰ ਸੌਂਦੇ ਬਥੇਰਾ, ਪਰ ਕੋਈ ਨਾ ਕੋਈ ਵਿਘਨ ਪੈ ਹੀ ਜਾਂਦਾ।
ਤੇ ਪੀੜ੍ਹੀ ਕਿਸ ਤਰ੍ਹਾਂ ਫਿਰ ਚੱਲਦੀ ਉਹਨਾਂ ਦੀ?
ਪੀੜ੍ਹੀ ਹੈਗੇ ਆ ਪਰਿਵਾਰ, ਬੱਚੇ ਬੁੱਚੇ ਜਿਹੜੇ ਪਹਿਲੋਂ ਦੇ ਹੈ ਨਾ ਹੈਗੇ ਆ, ਪਰ ਉਹ ਥਰ ਥਈਆ ਥਈਆ ਕੰਮ ਦੇ ਆ।
ਹਾਂਜੀ।
ਤੇ ਜਿਹੜੇ ਸ਼ਹਿਰ ਨੂੰ ਚਲੇ ਗਏ ਆ, ਸ਼ਹਿਰੋਂ ਆਉਂਦੇ ਆ ਨਾ ਤੇ ਉੱਥੇ ਲਵਾਉਣ ਨੀਵੇਂ ਹੋ ਕੇ ਮੱਥਾ ਟੇਕਣ ਲੱਗ ਪੈਂਦੇ, ਨਮਸਕਾਰਾ ਕਰਦੇ ਹੁੰਦੇ ਸਾਨੂੰ ਬਖਸ਼ੋ ਜੋ ਬਾਬਾ ਜੀ ਮਾਂ ਹੈਗੀ ਆ ਮਹਾਨ ਹਸਤੀ, ਐਵੇਂ ਨਹੀਂ ਹੈਗੀ।
ਵਾਹਿਗੁਰੂ। ਅੱਛਾ ਜੀ। ਓਏ ਹੋਏ। ਵਾਹ ਜੀ ਵਾਹ।
ਇੱਥੇ ਤਾਂ ਸਰੀਰ ਖੱਟ ਪਾਠਾਂ ਦਾ ਹੀ ਵਾਰ ਨਹੀਂ ਆਉਂਦਾ।
ਅੱਛਾ ਜੀ।
ਆਹ ਹੁਣ ਵਿਸਾਖੀ ਦੇ ਵੀਹ ਪੰਜੀ ਖੱਟ ਪੱਟ ਦਸ ਦਸ ਇਕੱਠੇ ਕਰਦੇ ਦਰਬਾਰ ਦੇ ਵਿੱਚ, ਲੋਕਾਂ ਨੇ ਸੁੱਖਣਾ ਹੀ ਇੰਨੀਆਂ ਨੇ।
ਵਾਹ ਜੀ ਵਾਹ।
ਐਵੇਂ ਨਹੀਂ ਹੈਗੇ ਬਾਬਾ ਜੀ, ਮਨੋਂ ਜੋ ਮੰਗੋ ਦਿੰਦੇ।
ਵਾਹ ਜੀ ਵਾਹ।
ਮਨ ਮੰਨੇ ਸਹੀ, ਉਹਨਾਂ ਨੂੰ ਵੇਖੇ ਸਹੀ ਤੇ।
ਠੀਕ ਹੈ।
ਹਾਂ, ਤੇ ਤਾਂ ਤੋਂ ਦਰਬਾਰ ਆ ਬਾਬਾ ਭੌਰ ਸਾਹਿਬ ਦਾ ਲਾਗੇ। ਅੱਜ ਦੇ ਵਾਰ ਉੱਥੇ ਵੀ ਰੌਣਕ ਡੱਬੇ ਡੁੱਬੇ ਚੜ੍ਹਦੇ, ਖੀਰਾਂ ਚੜ੍ਹਦੀਆਂ ਇਹਨਾਂ ਦਾ।
ਠੀਕ। ਠੀਕ ਠੀਕ। ਸਾਈਂ ਭੌਰ ਸਾਹਿਬ ਦਾ, ਜੋ ਬਾਬਾ ਜੱਲਣ ਸ਼ਾਹ ਜੀ ਦੇ ਬਹੁਤ ਕਰੀਬੀ ਦੋਸਤ ਸਨ, ਪਰ ਬੰਦਗੀ ਵਾਲੀ ਰੂਹਾਂ ਦੀਆਂ ਯਾਰੀਆਂ ਵੀ ਬੰਦਗੀ ਵਾਲੀ ਰੂਹਾਂ ਨੇ ਹੁੰਦੀਆਂ ਨੇ। ਤੇ ਬਾਬਾ ਜੀ ਦੇ ਨਾਲ ਜਦੋਂ ਇੱਥੇ ਆਏ ਨੇ ਤੇ ਫਿਰ ਇੱਥੇ ਉਹਨਾਂ ਦਾ ਵੀ ਵੱਖਰਾ ਦਰਬਾਰ ਬਣਿਆ। ਜੀ।
ਵਾਹ ਵਾਹ।
ਚਲਾ ਭਲਾ ਬਾਬੇ ਜੱਲਣ ਸਿੰਘ।
ਬੱਲੇ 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 ਬੱਲੇ।